ਦੀ ਦਾਤ ਕਰਨ ਤੇ ਉਹਨਾਂ ਨਾਲ ਰਮੇਸ਼ਾ ਪਾਨਾ ਸਿੱਧੂ ਦੇ ਪਰਿਵਾਰ ਵੱਲੋਂ ਕਿੱਦਾਂ ਜਾਂਦਾ ਸੀ ਉਹ ਦਿਨ ਭੁੱਲ ਗਿਆ ਜਦੋਂ ਮੇਰੇ ਭੈਣ ਦੇ ਪਿਛੇ ਤੋਂ ਆਉਂਦਾ ਸੀਗਾ ਉਹਦੇ ਪਿੰਡੋਂ ਨੌਕਰੀ ਛਡਵਾਤੀ ਹੋਰ ਥੈਨੂੰ ਜਿਹੜੀ ਤੇਰੀ ਸਜਾਵਾਂ ਹੋ ਮਿਲੂਗੀ ਨਹੀਂ ਮਿਲੂਗੀ ਤੂੰ ਕੱਦ ਜਾਂ ਕਰੀ ਰੱਖੇ ਨਜਾਇਜ਼ ਤੇ ਕੋਈ ਬੰਦਾ ਤੈਨੂੰ ਕਵੇ ਵੀ ਨਾ ਸਾਡੇ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਅਸੀਂ ਆਪ ਜੀ ਨੂੰ ਜੀ ਆਇਆਂ ਆਖਦੇ ਹਾਂ ਜਿਹੜਾ ਵੀਡੀਓ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਇਹ ਸਾਨੂੰ ਸੋਸ਼ਲ ਮੀਡੀਆ ਤੋਂ ਮਿਲਿਆ ਹੈ ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਇਸ ਦੇ ਪਿੱਛੇ ਕੀ ਕਾਰਨ ਹਨ ਤੁਸੀਂ ਆਪ ਜੀ ਦੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨੇ ਨੇ ਵੀਡੀਓ ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਲਾਈਕ ਕਰਨਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅੱਗੇ ਤੋਂ ਇਹੋ ਜਿਹੇ ਵੀਡੀਓ ਵੇਖਣ ਵਾਸਤੇ ਚਲੋ ਦੇਖਦੇ ਹਾਂ ਪੂਰਾ ਵੀਡੀਓ ਰਾਮ ਰਾਮ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕੁਝ ਕੁ ਦਿਨ ਪਹਿਲਾਂ ਮੇਰੇ ਵੀਰ ਜੀ ਰੰਜੋਦ ਜੀ ਉਹਨਾਂ ਨੇ ਇੱਕ ਲਾਈਵ ਪਾਇਆ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਪਟਿਆਲੇ ਤੋਂ ਜਿਹੜੀ ਕੁੜੀ ਆ ਹਰਮਨ ਸਵਾਮੀ ਉਹ ਆ ਆ ਪਾ ਕੇ ਮੇਰੇ ਸਵਾਲਾਂ ਦੇ ਜਵਾਬ ਦੇਊਗੀ ਤਾਂ ਮੈਂ ਇਹ ਵੀਡੀਓ ਬਣਾਉਣ ਲੱਗੀ ਆ ਰੰਜੋਦ ਵੀਰ ਦੇ ਸਵਾਲਾਂ ਦਾ ਕੁਝ ਜਵਾਬ ਦੇਣੇ ਨੇ ਤੇ ਤੁਹਾਨੂੰ ਪਾਣਾ ਸਿੱਧੂ ਦੀ ਥੋੜੀ ਬਹੁਤੀ ਸੱਚਾਈ ਨਾਲ ਜਾਣੂ ਕਰਵਾਣਾ ਰੰਜੋਦ ਵੀਰ ਜੀ ਨੇ ਸਵਾਲ ਪੁੱਛਿਆ ਸੀ ਕਿ ਮੇਰੇ ਦਾਦਾ ਜੀ ਨੂੰ ਤੇ ਮੇਰੇ ਪਿਤਾ ਜੀ ਨੂੰ ਕਿਹਨੇ ਗੋਲੀਆਂ ਮਾਰਿਆ ਸੀ ਤੇ ਪਹਿਲਾਂ ਵੀ ਮੈਂ ਦੱਸ ਚੁੱਕੀ ਹਾਂ ਤੇ ਹੁਣ ਵੀ ਮੈਂ ਦੁਬਾਰਾ ਦੱਸ ਦਿੰਦੀ ਹਾਂ ਕਿ ਮੇਰੇ ਦਾਦਾ ਜੀ ਤੇ ਮੇਰੇ ਪਿਤਾ ਜੀ ਦਾ ਕਤਲ 2015 ਵਿੱਚ ਭਾਨਾ ਸਿੱਧੂ ਦੇ ਪਰਿਵਾਰ ਵੱਲੋਂ ਕੀਤਾ ਗਿਆ ਸੀ ਜਿਹਦੇ ਚ ਭਾਨਾ ਸਿੱਧੂ ਦਾ ਜੀਜਾ ਅਚਾਰ ਸਿੰਘ ਤੇ ਇਹਦੀ ਭੈਣ ਤੇ ਇਹਦੀ ਭੈਣ ਦੀ ਸੱਸ ਜੋ ਕਿ ਮੇਰੀ ਦਾਦੀ ਲੱਗਦੀ ਆ ਉਹ ਵੀ ਸ਼ਾਮਿਲ ਹੈ ਇੱਥੇ ਮੈਂ ਕਤਲ ਕੇਸ ਦੀ ਜਿਹੜੀ ਜੱਜਮੈਂਟ ਹੈ ਉਹ ਪਾ ਦੂੰਗੀ ਵੀਡੀਓ ਦੇ ਵਿੱਚ ਤਾਂ ਕਿ ਤੁਸੀਂ ਦੇਖ ਲਓ ਉਹਨੂੰ ਇਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੋਈ ਹੈ ਮਾਨਾ ਸਿੱਧੂ ਦਾ ਅਸਲੀ ਮਕਸਦ ਇੱਕ ਘਰ ਦੇ ਵਿੱਚ ਵਿਆਹ ਕਰਨ ਦਾ ਜ਼ਮੀਨ ਨੂੰ ਸਾਮਣਾ ਹੀ ਸੀ ਤੇ ਪਹਿਲਾਂ ਇਹਨੇ ਆਪਣੀ ਭੈਣ ਦਾ ਇੱਥੇ ਵਿਆਹ ਕਰਿਆ ਤਾਂ ਕਿ ਇਹ ਜ਼ਮੀਨ ਸਾਮ ਸਕੇ ਫਿਰ ਇਹਨੇ ਕਤਲ ਕਰਵਾਏ ਉਸ ਤੋਂ ਬਾਅਦ ਜਦੋਂ ਕਤਲ ਹੋ ਗਏ ਇਹਦਾ ਜਿੱਜਾ ਜੇਲ੍ਹ ਚ ਚਲਾ ਗਿਆ ਬਾਕੀ ਬੰਦੇ ਜਿਹੜੇ ਸੀਗੇ ਉਹ ਜੇਲ੍ਹ ਦੇ ਵਿੱਚ ਚਲੇ ਗਏ ਉਦੋਂ ਬਾਅਦ ਤੋਂ ਇਹਨੇ ਆਪਣੀ ਸਕੀਮਾਂ ਲਾਉਣੀਆਂ ਸ਼ੁਰੂ ਕਰਤੀਆਂ ਇਹਨੇ ਉਹ ਜ਼ਮੀਨ ਸਾਮਲ ਲਈ ਉੱਥੇ ਇਹ ਭਾਈ ਭੈਣ ਬਾਈ ਕਿੱਲਿਆਂ ਤੇ ਬੈਠੇ ਨੇ ਇਹਨੇ ਜਿਹੜੇ ਵੀ ਤਰੀਕੇ ਨਾਲ ਆਪਣੀ ਭੈਣ ਦੇ ਨਾਲ ਰਲ ਕੇ ਹਲੇ ਵੀ ਉਹ ਬਾਈ ਕਿੱਲਿਆਂ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ 2019 ਦੇ ਵਿੱਚ ਉੱਤੇ ਰਸੀਵਰ ਵੀ ਲੱਗ ਗਿਆ ਤਾਂ ਵੀ ਇਹਨੇ ਨਜਾਇਜ਼ ਤੌਰ ਤੇ ਉਹਦੇ ਤੇ ਅੱਜ ਵੀ ਕਬਜ਼ਾ ਕਰਕੇ ਬੈਠਾ ਹੈ ਜਿਹੜੀਆਂ ਇਹ ਆਪਣੀ ਸੱਚਾਈ ਵਾਲੀਆਂ ਵੀਡੀਓਜ਼ ਪਾਉਂਦਾ ਵੀ ਕਿ ਐਵੇਂ ਕਰਤਾ ਇਹ ਐਵੇਂ ਐ ਮੇਰੀ ਭੈਣ ਦਾ ਹਿੱਸਾ ਖਾ ਗਏ ਤਾਂ ਪਹਿਲਾ ਪਹਿਲਾ ਸਵਾਲ ਇਹ ਨੂੰ ਇਹੀ ਪੁੱਛਣਾ ਚਾਹੂੰਗੀ ਵੀ ਜਿਹੜੀ ਕੋਠੀ ਦੇ ਵਿੱਚ ਬੈਠ ਕੇ ਤੂੰ ਵੀਡੀਓਜ਼ ਬਣਾਉਂਦਾ ਉਹਦਾ ਤੈਨ ਕੋਈ ਕਾਗਜ਼ ਹੈਗਾ ਉਹ ਉਹੀ ਕੋਠੀ ਆ ਜਿਹਦੇ ਵਿੱਚ ਇੱਕ ਗੁੰਡੇ ਬਿਠਾਦਾ ਉੱਥੇ ਲਿਆ ਲਿਆ ਕੇ ਤੇ ਉਹੀ ਕੋਠੀ ਆ ਜਿਹਦੇ ਵਿੱਚ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਇਹਨਾਂ ਨੂੰ ਕਰੀਬ 9 ਸਾਲ ਹੋ ਗਏ ਭਾਈ ਭੈਣਾਂ ਨੂੰ ਉੱਥੇ ਨਜਾਇਜ਼ ਕਬਜ਼ਾ ਕੀਤਾ ਇਹਦਾ ਕੋਈ ਹਿੱਸਾ ਨਹੀਂ ਹੈ ਉੱਥੇ ਕੋਈ ਕੁਝ ਨਹੀਂ ਹੈ ਜੇ ਤੇਰਾ ਇੰਨਾ ਹਿੱਸਾ ਬੰਦਾ ਹੈ ਭਾਂਦੇ ਸਿੱਧੂ ਨੂੰ ਮੈਂ ਪੁੱਛਣਾ ਚਾਹੁੰਦੇ ਐ ਇੰਨਾ ਹਿੱਸਾ ਬੰਦਾ ਤੂੰ ਅਦਾਲਤ ਜਾ ਕੇ ਕੇਸ ਲੜ ਉੱਥੇ ਤਾਂ ਤੂੰ ਸਾਰੇ ਹਾਰ ਗਿਆ ਹੁਣ ਤੂੰ ਬਦਮਾਸ਼ੀ ਤੇ ਉੱਤਰਿਆ ਹੈ ਉੱਥੇ ਬਿਠਾਣਾ ਤੂੰ ਕਦੇ ਉੱਥੇ ਬਿਠਾਤਾ ਤੈਨੇ ਬਾਉਂਸਰਾਂ ਨੂੰ ਲਿਆ ਕੇ ਬਿਠਾਤਾ ਕਦੇ ਆਪਣੇ ਨਾਲ ਦੇ ਨਸ਼ੇੜੀਆਂ ਅਮਲੀਆਂ ਨੂੰ ਉੱਥੇ ਲਿਆ ਕੇ ਬਿਠਾਤਾ ਕਦੇ ਕਿਸੇ ਦੀ ਜ਼ਮੀਨ 'ਚ ਵੜ ਕੇ ਤੂੰ ਟਰੈਕਟਰ ਚਲਾ ਗਿਆ ਕਦੇ ਕਿਤੇ ਕਹਿਣਾ ਵੀ ਮੈਂ ਹੀ ਮੈਂ ਆ ਪ੍ਰਸ਼ਾਸਨ ਮੇਰੇ ਮੁਠੀ ਦੇ ਵਿੱਚ ਹੈ ਮੈਂ ਆ ਕਰ ਦੂੰਗਾ ਉਹ ਕਰ ਦੂੰਗਾ ਕਦੇ ਤੂੰ ਉੱਥੇ ਰਵਾਲਪਰਾਂ ਦਿਖਾ ਦਿੰਦਾ ਲੋਕਾਂ ਨੂੰ ਆਹ ਹਗੂੰ ਸਤੂ ਗੰਦ ਪਾ ਰੱਖਿਆ ਤੇ ਕਿਹਦੇ ਸਿਰ ਤੇ ਤੂੰ ਇਹ ਗੰਦ ਪਾ ਰੱਖਿਆ ਉਹ ਵੀ ਕੋਈ ਗੱਲ ਨਹੀਂ ਮੈਂ ਸਮਾਂਂ ਤੇ ਦੱਸੂਗੀ ਉਹਦੇ ਆਡੀਓਜ਼ ਵੀ ਮੇਰੇ ਕੋਲ ਸਾਰੀਆਂ ਹੈਗੀਆਂ ਹਲੇ ਬਟ ਹਲੇ ਮੈਂ ਹੋਰ ਵੀ ਨਹੀਂ ਕਰਨਾ ਕਿਉਂਕਿ ਕੋਈ ਗੱਲ ਨਹੀਂ ਇਲੈਕਸ਼ਨਸ ਅੱਗੇ ਆਣੇ ਆ ਲੋਕਾਂ ਨੂੰ ਵੀ ਪਤਾ ਲੱਗੇ ਉਹ ਵੀ ਕੌਣ ਕਿੱਥੇ ਕੀ ਕਰਵਾ ਰਿਹਾ ਜਿਹੜੇ ਲੋਕਾਂ ਨੂੰ ਤੂੰ ਉਂਝ ਲੋਕਾਂ ਦੇ ਸਾਹਮਣੇ ਗਾਲਾਂ ਕੱਢ ਕੱਢ ਕੇ ਦਿਖਾਣਾ ਤੇ ਉਹੀ ਬੰਦੇ ਇਹ ਕੰਮ ਦੇ ਵਿੱਚ ਤੇਰਾ ਸਾਥ ਦੇ ਰਹੇ ਨੇ ਟਾਈਮ ਆਨ ਤੇ ਸਾਰਾ ਕੁਝ ਪਤਾ ਲੱਗ ਜਾਊਗਾ ਬਾਕੀ ਤੇ ਬੜਾ ਕਹਿੰਦਾ ਮੈਂ ਕੁੜੀਆਂ ਦੀ ਇੱਜ਼ਤ ਕਰਦਾ ਕੁੜੀਆਂ ਦਾ ਹੀ ਇਹ ਕੁੜੀਆਂ ਦਾ ਉਹ ਤੂੰ ਬੜੀ ਕੁੜੀਆਂ ਦੀ ਇੱਜ਼ਤ ਕਰਦਾ ਭੁੱਲ ਗਿਆ ਉਹ ਦਿਨ ਜਦੋਂ ਖਾਲਸਾ ਕਾਲਜ ਦੇ ਵਿੱਚ ਤੈਨੂੰ ਮੁੰਡਿਆਂ ਨੇ ਕੁੱਟਿਆ ਸੀ ਤੇਰੀ ਬਾਹਾਂ ਥੋੜੀ ਸੀ ਫਿਰ ਉੱਥੇ ਅਦਾਲਤਾਂ 'ਚ ਜਾ ਕੇ ਤੇਰੇ ਰਾਜੀਨਾਮੇ ਹੋਏ ਸੀ ਉਹ ਦਿਨ ਭੁੱਲ ਗਿਆ ਜਦੋਂ ਮੇਰੇ ਭੈਣ ਦੇ ਪਿੱਛੇ ਤੂੰ ਆਂਦਾ ਸੀਗਾ ਉਹਦੇ ਤੇ ਤੂੰ ਨੌਕਰੀ ਛਡਵਾਤੀ ਉਹ ਦਿਨ ਭੁੱਲ ਗਿਆ ਜਦੋਂ ਜਿਹੜੀਆਂ ਕੁੜੀਆਂ ਨੂੰ ਉੱਥੇ ਪਿੰਡ ਤੇਜਾਂ ਦੇ ਵਿੱਚ ਤੂੰ ਲੈ ਕੇ ਆਂਦਾ ਸੀ ਸ਼ਾਰਟ ਫਿਲਮਾਂ ਬਣਾਣ ਲਈ ਉਹਨਾਂ ਨੂੰ ਤੂੰ ਕੀ ਕੁਝ ਉਹਨਾਂ ਨਾਲ ਨਹੀਂ ਕੀਤਾ ਹੈਗਾ ਤੇਰੀ ਮੈਂ ਉੱਥੇ ਸ਼ਿਕਾਇਤ ਵੀ ਕਰੀ ਸੀ ਤੇ ਉਦੋਂ ਬਾਅਦ ਤੁਸੀਂ ਸਾਰੇ ਜਾਨੇ ਉਹਨਾਂ ਨੂੰ ਲੈ ਕੇ ਉੱਥੋਂ ਭੱਜ ਗਏ ਸੀ ਤੂੰ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਦਾ ਕੁੜੀਆਂ ਨੂੰ ਉਹਨਾਂ ਦੀ ਇੱਜ਼ਤਾਂ ਤੂੰ ਲੁੱਟਦਾ ਇਹ ਤੂੰ ਕੁੜੀਆਂ ਦੀ ਇੱਜ਼ਤਾਂ ਕਰਦਾ ਤੇ ਬਾਕੀ ਤਾਂ ਬਹੁਤ ਕੁਝ ਹੈ ਜਿਹੜਾ ਹੱਲੇ ਦੁਨੀਆਂ ਨੂੰ ਪਤਾ ਨਹੀਂ ਤੈਨੂੰ ਕੀ ਲੱਗਦਾ ਉਤੋਂ ਉਤੋਂ ਉਹ ਕਰਕੇ ਏਜੰਟਾਂ ਵਾਲਾ ਇਹ ਵੀ ਕੀ ਬੜਾ ਤੇਰਾ ਉਹ ਬੇਫੂਫ ਨੇ ਲੋਕ ਜਿਹੜੇ ਇਹਦੇ ਕੋਲ ਜਾਣਦੇ ਨੇ ਇਹਦਾ ਤਿੰਨੇ ਧੰਦਾ ਚਲਾ ਰੱਖਿਆ ਫਾਈਲਾਂ ਤੂੰ ਉੱਥੇ ਭੇਜਦੇਂ ਜਿਹੜਾ ਤੇਰੇ ਸਵਾਲਾਂ ਨਾਲ ਤੇਰੇ ਤੋਂ ਜਵਾਬ ਮੰਗ ਰਿਹਾ ਵੀ ਕਿਹੜੇ ਏਜੰਟਾਂ ਦਾ ਨੰਬਰ ਹੈ ਤਦ ਉਹਨੂੰ ਦੇਰੇ ਵਾਪਸ ਜਵਾਬ ਤੂੰ ਉਹਨੂੰ ਕਿਉਂ ਨਹੀਂ ਦੰਦਾ ਤੂੰ ਇਹਨਾਂ ਤੂੰ ਗੱਲ ਹਮੇਸ਼ਾ ਕਮਾ ਕੇ ਕਰਨ ਦੀ ਕੋਸ਼ਿਸ਼ ਕਰਦਾ ਮੇਰੇ ਸਵਾਲ ਇਹ ਹੈ ਤੇਰੇ ਤੋਂ ਵੀ ਜਿਹੜੀ ਕੋਠੀ 'ਚ ਬੈਠ ਕੇ ਤੂੰ ਵੀਡੀਓ ਬਣਾਉਂਦਾ ਉੱਥੇ ਪਾ ਰਿਆ ਸੀ ਜਿੰਨਾਂ ਨੂੰ ਬਿਠਾ ਕੇ ਉਹ ਬੰਦੇ ਕੌਣ ਨੇ ਤੇ ਉਹ ਤੇਰੀ ਕੋਠੀ ਕਿਵੇਂ ਹੈ ਠੀਕ ਹੈ ਉਹ ਜਿਹੜੀ ਤੇਨੇ ਜਨਾਨੀ ਉੱਥੇ ਪਟਾਈ ਹੋਈ ਸੀ ਬੁੜੀ ਉਹ ਆਪ ਕਤਲ ਹੈ ਉਹਨੇ ਜ਼ਿੰਦਗੀ 'ਤੇ ਪਤਾ ਨਹੀਂ ਕਿੰਨੇ ਕੋ ਕਤਲ ਕੀਤੇ ਹਨ ਤੇ ਜਿਹੜਾ ਉਹ ਨਾਲ ਬੰਦਾ ਬਿਠਾਇਆ ਹੋਇਆ ਸੀ ਦਵਿੰਦਰ ਸਿੰਘ ਉਹ ਵੀ ਪਘੋੜਾ ਸੀ ਸੀ ਨਹੀਂ ਉਪ ਘੋੜਾ ਹੈ ਹੀ ਐ ਚੋਰਾਂ ਦੇ ਯਾਰ ਚੋਹ ਦੇ ਹੁੰਦੇ ਨੇ ਤੂੰ ਚੋਰ ਆ ਤੇ ਤੇਰੇ ਕੋਲ ਇਹ ਜਈ ਬਲੰਗ ਤੇ ਚੋਰ ਬੰਦੇ ਇਕੱਠੇ ਹੋਏ ਹੋਏ ਨੇ ਤੂੰ ਤੈਨੂੰ ਕੀ ਲੱਗਦਾ ਹੁਣ ਤੂੰ ਕਹਿਣਾ ਵੀ ਕਿ ਮੈਂ ਡੇਰੇ ਦੇ ਅੱਗੇ ਧਰਨਾ ਲਾ ਦੂ ਮੈਂ ਫਲਾਣਾ ਕਰ ਦੂ ਧਮਕਾਣਾ ਕਰ ਦੂ ਪ੍ਰਸ਼ਾਸਨ ਮੇਰੀ ਮੁਠੀ ਚ ਹੈ ਤੂੰ ਜੋ ਕਰਨਾ ਤੂੰ ਕਰ ਤੇਰੀ ਅਕਾਤ ਜੋ ਹੈ ਹੀ ਐ ਨਾ ਉਹ ਪਤਾ ਹੈ ਜੇ ਤੂੰ ਮੇਰੇ ਪੁੱਛਦਾ ਨਾ ਤੇਰੇ ਪਿਓ ਵਾਲੀ ਆ ਮੇਰੇ ਪਿਓ ਵਾਲੀ ਹੋਈ ਆ ਮੇਰੇ ਕੋ ਉਹਦੀਆਂ ਫਰਦਾ ਹੈਗੀਆਂ ਜਿਹਦੇ ਤੇਰੀ ਭੈਣ ਨੂੰ ਕੱਲ ਪਰਸੋਂ ਕੱਖ ਵੱਢਣ ਜਾ ਰਹੀ ਸੀਗੀ ਨਾ ਉਹ ਮੇਰੇ ਪਿਓ ਦੀ ਜਮੀਨ ਹੈ ਤੇ ਹੁਣ ਮੇਰੇ ਨਾਂ ਹੈ ਤੇ ਫਾਲਤੂ ਤੂੰ ਆਪਣੀ ਜਿਹੜੀ ਹੈ ਹੀ ਹੈ ਨਾ ਜਿਹੜਾ ਟ੍ਰੋਪੋਗੰਡਾ ਕਰਦਾ ਇਹ ਸਾਰਾ ਕੁਝੰਦਾ ਤੂੰ ਬੰਦ ਕਰ ਦੇ ਜਿਹੜੀ ਤੂੰ ਇੱਕ ਰੱਦੀ ਉੱਥੇ ਇਕੱਠੀ ਕਰਕੇ ਲੈ ਆਂਣਾ ਲੋਕਾਂ ਨੂੰ ਲੱਗਦਾ ਪਤਾ ਨਹੀਂ ਤੇਰੇ ਕੋ ਕਿੰਨੇ ਕਿ ਸਬੂਤਾਂ ਤੂੰ ਆਪਣੇ ਸਬੂਤ ਦਿਖਾ ਤੇਰੀ ਭੈਣ ਦਾ ਹਿੱਸਾ ਹੈ ਜਾ ਕੇ ਕੋਰਟ ਤੋਂ ਹਿੱਸਾ ਲੈ ਦੇਖਦੀ ਆ ਮੈਂ ਤੈਨੂੰ ਕਿਹੜਾ ਤੇਰਾ ਹਿੱਸਾ ਹੈ ਤੇ ਇਹ ਬੋਲਣ ਨਾਲ ਤੇਰੇ ਬਕਵਾਸ ਕਰਨ ਨਾਲ ਸੱਚ ਬਦਲ ਨਹੀਂ ਜਾਣਾ ਨਾ ਬਦਲਿਆ ਬਾਕੀ ਜਿਹੜੀ ਤੂੰ ਧਮਕੀਆਂ ਦੱਲਣਾ ਵੀ ਮਾਰਦਾਗਾ ਚੱਕਦਾਗਾ ਕੋਈ ਗੱਲ ਨਹੀਂ ਉਹ ਵੀ ਮੈਂ ਸਾਰਾ ਕੁਝ ਲਿਖ ਕੇ ਹਾਈ ਕੋਰਟ ਦੇ ਵਿੱਚ ਦਿੱਤਾ ਹੋਇਆ ਹੈ ਉਹ ਕੰਮ ਇਹ ਕੰਮ ਦੇ ਵਿੱਚ ਨਜਾਇਜ਼ ਕਬਜ਼ਿਆਂ ਦੇ ਵਿੱਚ ਕੀ ਦਾ ਕਿਹੜਾ ਟੇੜਾ ਉਹਦਾ ਰੋਲ ਆ ਉਹ ਸਾਰਾ ਕੁਝ ਉੱਥੇ ਲਿਖ ਕੇ ਦਿੱਤਾ ਹੋਇਆ ਕਿਹੜੇ ਅ ਅ ਕਿਹੜੇ ਮੁਲਾਜ਼ਮ ਦਾ ਕੀ ਰੋਲ ਹੈ ਕਿਹੜੇ ਲੱਖੇ ਸਦਾਨੇ ਦਾ ਉਹਦੇ ਵਿੱਚ ਕੀ ਰੋਲ ਹੈ ਤੇਰਾ ਕੀ ਰੋਲ ਹੈ ਤੇਰੇ ਦੋਸਤਾਂ ਦਾ ਕੀ ਰੋਲ ਹੈ ਤੇ ਤੇਰੇ ਨਾਲ ਜਿਹੜਾ ਹੋਂਦਾ ਵੈ ਮੋੜ-ਮੋੜ ਕਰਕੇ ਇੱਕ ਦਵਿੰਦਰ ਕੰਬੋ ਜਾਂਦਾ ਸੀਗਾ ਇੱਕ ਤੇਰੇ ਨਾਲ ਗੁਰਵਿੰਦਰ ਗਿੱਲਾ ਹੋ ਨਛੇੜੀ ਜਾਂ ਮੁੰਡਾ ਉਹ ਆਂਦਾ ਸੀਗਾ ਉਹ ਆ ਕੇ ਸੰਨ ਧਮਕੀਆਂ ਦਿੰਦਾ ਹੈ ਕੋਈ ਗੱਲ ਨਹੀਂ ਸਾਰਿਆਂ ਦੇ ਮੈਂ ਨਾਂ ਲਿਖ ਕੇ ਦੇ ਹੋਏ ਐ ਤੂੰ ਟੈਨਸ਼ਨ ਨਾ ਲੈ ਜਿਹੜੇ ਨਾ ਤੇਰੇ ਚੋਰ ਚੂਰ ਜਿਹੜੇ ਤੇਰੇ ਨਾਲ ਆਉਂਦੇ ਆ ਉਹ ਮੈਂ ਪਹਿਲਾਂ ਹੀ ਦਿੱਤਾ ਹੋਇਆ ਤੇ ਜਿਹੜੀ ਤੂੰ ਕਹਿੰਦਾ ਨਾ ਵੀ ਕਿ ਹੁਣ ਮੈਂ ਕਰੂੰਗਾ ਉਹ ਕਰੂੰਗਾ ਤੂੰ ਜੋ ਕਰਨਾ ਕਰ ਤੈਨੂੰ ਤਾਂ ਐ ਵੀ ਕਿ ਤੂੰ ਕਬਜ਼ਾ ਕਰੀ ਰੱਖੇ ਨਜਾਇਜ਼ ਤੇ ਕੋਈ ਬੰਦਾ ਤੈਨੂੰ ਕਵੇ ਵੀ ਨਾ ਉੱਤੋਂ ਤੂੰ ਸਾਡੇ ਉਹ ਕਰ ਰਹੇ ਆ ਵੀ ਸਾਨੂੰ ਧਮਕੀਆਂ ਦੇ ਰਿਹਾ ਵੀ ਮੈਂ ਕਰ ਦੂੰਗਾ ਉਹ ਕਰ ਦੂੰਗਾ ਫਲਾਣਾ ਕਰ ਦੂੰਗਾ ਧਮਕਾਨਾ ਕਰ ਦੂੰਗਾ ਤੂੰ ਕੀ ਤੇ ਤੇਰੀ ਲੈਂਗੁਏਜ ਦੇ ਵਿੱਚ ਹੀ ਤੈਨੂੰ ਪੁੱਛਦੀਆਂ ਵੈਸੇ ਤੇਰੀ ਤੇਰੇ ਕਿਹੜਾ ਬੂڑے ਦਾ ਰਾਜਾ ਫਿਰ ਤੇ ਬਾਕੀ ਐਡਾ ਹੀ ਸਿਆਣਾ ਤੂੰ ਐਡਾ ਹੀ ਸਿਆਣਾ ਜਾ ਕੇ ਰਣਜੋਧ ਵੀਰੇ ਦਾ ਜਵਾਬ ਦੇਦੇ ਹੋ ਤੇਰ ਤੋ ਕਾਦਾ ਕਹਿੰਦਾ ਤੈਨੂੰ ਕਾਦਾ ਕਹਿੰਦਾ ਵੀ ਲਾਈਵ ਬੈਠ ਮੇਰੇ ਨਾਲ ਤਾਂ ਤੂੰ ਬਾਅਦ ਚ ਬੈਠਦੀ ਕੋਈ ਗੱਲ ਨਹੀਂ ਮੈਂ ਕਾਗਜ਼ਾਂ ਨਾਲ ਹੀ ਸਾਰੀਆਂ ਗੱਲਾਂ ਕਰੂੰਗੀ ਮੇਰੇ ਕੋਲ ਸਾਰੇ ਕਾਗਜ਼ਾਂ ਜਿੱਤੇ ਜਿੱਤੇ ਮੈਨੂੰ ਵੀਡੀਓ ਚ ਮੈਂ ਲਾਣਾ ਮੈਂ ਆਪੇ ਲਾ ਦੂੰਗੀ ਕਾਗਜ਼ ਜਿਹਨੂੰ ਜਿਹਨੂੰ ਕੋਈ ਵੀ ਸਵਾਲ ਆ ਉਹ ਕਾਗਜ਼ਾਂ ਨੂੰ ਫਰੋਲ ਲਿਓ ਪਿਛਲੇ ਸਾਲ ਜਦੋਂ ਤੇਰੇ ਤੇ ਪਰਚਾ ਹੋ ਗਿਆ ਸੀ ਉਦੋਂ ਤਾਂ ਬੜਾ ਭੱਜ ਗਿਆ ਸੀਗਾ ਵੀ ਵੇ ਤਾਂ ਸਰਕਾਰਾਂ ਨੇ ਪਰਚਾ ਖੜਾਤਾ ਸਰਕਾਰਾਂ ਨੇ ਪਰਚਾ ਕਰਾਤਾ ਸਰਕਾਰਾਂ ਦਾ ਕੋਈ ਰੋਲ ਨਹੀਂ ਇਹਦੇ ਵਿੱਚ ਮੈਂ ਤਾਂ ਕਹਿੰਨੀ ਆ ਸਰਕਾਰ ਸਰਕਾਰ ਇਨਵੋਲ ਹੋਵੇ ਤੇ ਨੇ ਨਾ ਅਰਥ ਪਾਵੇ ਤੂੰ ਜਿਹੜੀਆਂ ਅਦਾਲਤਾਂ ਆਪਣੇ ਘਰਾਂ ਦੇ ਵਿੱਚ ਲਾਉਣਾ ਤੈਨੂੰ ਕਿਹੜੀ ਅਥਾਰਟੀ ਆ ਲੋਕਾਂ ਦੇ ਲੋਕਾਂ ਨੂੰ ਫੋਨ ਫੋਨ ਕਰ ਕਰਕੇ ਤੂੰ ਧਮਕੀਆਂ ਦਿੰਨਾ ਤੂੰ ਲੋਕਾਂ ਦੀ ਜਮੀਨਾਂ ਜਾ ਕੇ ਵੜਦਾ ਤੂੰ ਲੋਕਾਂ ਦੀ ਕੁੜੀਆਂ ਦੇ ਰੇਪ ਦੇ ਤੂੰ ਉੱਥੇ ਸਮਝੌਤੇ ਕਰਾਨਾ ਵੈ ਕੁੜੀਆਂ ਨੂੰ ਤੂੰ ਪੈਸੇ ਦੇ ਦੇ ਕੇ ਖਰੀਦਦਾ ਵੈ ਤੂੰ ਲੋਕਾਂ ਦੀ ਕੁੜੀਆਂ ਤੋਂ ਪੁੱਛਦਾ ਤੇਰਾ ਰੇਟ ਕੀ ਆ ਤੇਰੀ ਕਾਟ ਕੀ ਆ ਤੂੰ ਭੁੱਲ ਗਿਆ ਹੈ ਉਹ ਟਾਈਮ ਜਦੋਂ ਚੱਪਲ ਵੀ ਨਹੀਂ ਸੀ ਆਉਂਦੀ ਤੇਰੇ ਕੋ 10 ਰੁਪਏ ਦੇ ਤਾਂ ਉਹ ਚਾਰਾ ਕੱਪ ਨਹੀਂ ਲਿਆ ਜਾਂਦਾ ਸੀਗਾ ਵੱਡਾ ਆਇਆ ਤੂੰ ਹੁਣ ਤੂੰ ਕਹਿੰਦਾ ਮੇਰੇ ਲੈਵਲ ਦਾ ਨਹੀਂ ਬੰਦਾ ਕੋਈ ਸਾਹਮਣੇ ਲੋਕਾਂ ਦੀਆਂ ਜ਼ਮੀਨਾਂ ਘਰ ਮਾਰ ਮਾਰ ਕੇ ਠੱਗਿਆ ਤੂੰ ਗੱਲਾਂ ਮਾਰਦਾ ਤੂੰ ਇੰਨਾ ਹੀ ਸਿਆ ਤੇ ਤੈਨੂੰ ਇੰਨਾ ਹੀ ਉਹ ਹੈ ਤੂੰ ਜਾ ਕੇ ਕਿਸੇ ਬੰਦੇ ਨਾਲ ਗੱਲ ਕਰ ਤੇਰੇ ਨਾਲ ਰਣਜੋਧ ਵੀਰਾ ਤੇਰੇ ਨਾਲ ਕਹਿੰਦਾ ਵੀ ਮੇਰੇ ਨਾਲ ਗੱਲ ਕਰ ਬੈਠ ਤੂੰ ਉਹਦੇ ਨਾਲ ਲਾਈਵ ਤੂੰ ਮੈਨੂੰ ਕਹਿ ਰਿਹਾ ਸੀ ਲਾਈਵ ਬੈਠ ਚੱਲ ਤੂੰ ਲੈ ਕਾਗਜ਼ ਦੱਸ ਕੇ ਕਿਹੜੇ ਸਾਹਮਣਾ ਤੋਂ ਬਾਈਕਿਲਿਆਂ ਦੇ ਕਬਜ਼ਾ ਕਰਕੇ ਬੈਠਾ ਤੇਰੇ ਨਾਲ ਪਰਚੀ ਘੱਟਦੀ ਆ ਉਹਦੀ ਦੱਸ ਕਿਹੜੇ ਅਸਰ ਨੇ ਤੇਰੇ ਨਾਲ ਪਰਚੀ ਕੱਟੀ ਆ ਤਾਂ ਤੂੰ ਸਾਬਤ ਕਰ ਉਹਦਾ ਇੱਕ ਕਾਗਜ਼ ਹੀ ਦਿਖਾ ਦੇ ਤੈਨੂੰ ਤੈਨੂੰ ਇੰਨੀ ਵਾਰ ਕੋਰਟ ਨੇ ਕਹਿਤਾ ਵੀ ਕਿ ਤੂੰ ਨਹੀਂ ਲੀਗਲ ਗਾਰਡੀਅਨ ਬਣ ਸਕਦਾ ਤੂੰ ਕਹਿੰਦਾ ਮੈਂ ਮਹੰਤਾ ਮੇਰੇ ਭਾਂਜੇ ਨੂੰ ਮਹੰਤਾ ਬਣਾਤਾ ਇਹ ਵੋ ਕਿਹੜੀ ਕੋਰਟ ਤੋਂ ਤੂੰ ਪਰਮਿਸ਼ਨ ਲਈ ਸੀਗੀ ਤੂੰ ਇਹ ਮੂਰਖ ਲੋਕਾਂ ਨੂੰ ਮੂਰਖ ਬਣਾ ਸਕਦਾ ਆਪਣੀਆਂ ਕਹਾਣੀਆਂ ਬਣਾ ਬਣਾ ਕੇ ਕਾਗਜ਼ ਹੈਗਾ ਕੋਈ ਲੈ ਆ ਜਿਹੜਾ ਤੇਰੀ ਭੈਣ ਦਾ ਹਿੱਸਾ ਇੱਥੇ ਬਦਮਾਸ਼ਿਆਂ ਨਾਲ ਨੇ ਮਿਲਣਾ ਜਾ ਕੇ ਕੋਰਟ ਚ ਕੇਸ ਕਰੋ ਤੇ ਉਹ ਦੇਖਾਂਗੇ ਫਿਰ ਬਾਅਦ ਦੇ ਵਿੱਚ ਉੱਥੇ ਮੈਂ ਤੇਰੇ ਨਾਲ ਸੁਲਝੂਗੀ 10 ਸਾਲ ਹੋ ਗਏ ਮੈਨੂੰ ਇਹੀ ਤੇਰਾ ਬਕਵਾਸ ਸੁਣਦੇ ਨੂੰ ਠੀਕ ਹੈ ਤੇਰੀ ਧੰਕੀਆਂ ਸੁਣਦੇ ਨੂੰ 10 ਸਾਲ ਹੋ ਗਏ ਇੱਥੇ ਕੋਈ ਬੰਦਾ ਨਹੀਂ ਸੀ ਤੇਰੀ ਕਲਾਸ ਲਾਣ ਨੂੰ ਜੇ ਕੋਈ ਹੁੰਦਾ ਨਾ ਬੰਦਾ ਤੈਨੂੰ ਲੱਗ ਜਾਂਦਾ ਪਤਾ ਵੀ ਕਿਵੇਂ ਕਿਸੇ ਨਾਲ ਪੰਗਾ ਲਈਦਾ ਤੇ ਕਿਵੇਂ ਕਿਸੇ ਦੀ ਜ਼ਮੀਨਾਂ ਸਾਭੀਦੀਆਂ ਹੁੰਦੀਆਂ ਤੂੰ ਜਿਹੜਾ ਧਰਨਾ ਲਾਣਾ ਲਾ ਮੈਨੂੰ ਦੱਸ ਕੇ ਆ ਤੇਰਾ ਧਰਨਾ ਕਿਹੜੇ ਦਿਨ ਤੂੰ ਲਾਣਾ ਤੈਨੂੰ ਕੋਈ ਗੱਲ ਨਹੀਂ ਲਵਾਨਿਆ ਤੇਰਾ ਧਰਨਾ ਫਿਰ ਤੇਰੀ ਤਾਂ ਫੇਰੇ ਬਦਮਾਸ਼ੀ ਹੋਈ ਹੋਗੀ ਜਿੱਥੇ ਮਰਜੀ ਤੂੰ ਲੋਕਾਂ ਦੇ ਘਰਾਂ ਚ ਵੜ ਕੇ ਕਹਿ ਦੇਗਾ ਮੈਨੂੰ ਅੱਧਾ ਹਿੱਸਾ ਦੇ ਦੇ ਮੈਂ ਤੇਰੇ ਇੱਥੇ ਨਹੀਂ ਧਰਨਾ ਲਾਣਾ ਦੂਜੀ ਗੱਲ ਜਿਹੜੀ ਕੋਠੀ ਤੇ ਲੈ ਪਟਿਆਲੇ ਸਾਮੀ ਹੋਇਆ ਖਾਲਸਾ ਕਾਲਜ ਉਹ ਵੀ ਮੇਰੀ ਮਾਰ ਦੇਣਾ ਹੈ ਅੱਧੀ ਕੋਈ ਗੱਲ ਨਹੀਂ ਕਾਕਾ ਹਲੇ ਤੱਕ ਤਾਂ ਅਸੀਂ ਤੈਨੂੰ ਕੁਝ ਕਿਹਾ ਨਹੀਂ ਸੀਗਾ ਹੁਣ ਉਹ ਵੀ ਅਸੀਂ ਤੇਰੇ ਤੋਂ ਖਾਲੀ ਕਰਾਵਾਂਗੇ ਤੈਨੂੰ ਕੀ ਲੱਗਦਾ ਜਿਵੇਂ ਕੋਈ ਬੋਲਦਾ ਨਹੀਂ ਹੈਗਾ ਇਹਨਾਂ ਨੂੰ ਦਬਾ ਲਓ ਹੈ ਕੋਈ ਉੱਥੇ ਬੰਦਾ ਨਹੀਂ ਹੈ ਜਾਂ ਕੁਝ ਨਹੀਂ ਹੈਗਾ ਕੋਈ ਗੱਲ ਨਹੀਂ ਤੂੰ ਜੋ ਕਰਨਾ ਹੈ ਕਰ ਜਿਹੜੇ ਧਮਕੀਆਂ ਦੇਣੀਆਂ ਵੀ ਜਲੂਸ ਕੱਢਾਂਗਾ ਤੇਰਾ ਜਲੂਸ ਹੁਣ ਨਿਕਲਣਾ ਹੈ ਕੋਈ ਗੱਲ ਨਹੀਂ ਤੇਰੇ ਏਜੰਟਸ ਨੇ ਸਾਰਾ ਕੁਝ ਮੈਨੂੰ ਮੈਂ ਵੀ ਉਹਨਾਂ ਦੇ ਪਿੱਛੇ ਲੱਗੀਆਂ ਉਹਨਾਂ ਨੇ ਮੈਨੂੰ ਸਾਰਾ ਕੁਝ ਦੱਸਿਆ ਵੀ ਕਿਹੜੇ ਤਰੀਕੇ ਨਾਲ ਤੂੰ ਉਹਨਾਂ ਤੋਂ ਲੈਣੇ ਪੈਸੇ ਤੇ ਕਿਹੜੇ ਤਰੀਕੇ ਨਾਲ ਫਾਈਲਾ ਭੇਜਦਾ ਚ ਉਹਨਾਂ ਕੋਲ ਲੋਕਾਂ ਨੂੰ ਪਾਗਲ ਬਣਾਮਣਾ ਕੇ ਤੇ ਕਿਦੀ ਕਿਦੀ ਤੂੰ ਵੀਡੀਓ ਪਾਣਾ ਕਿਦੀ ਕਿਦੀ ਨਹੀਂ ਪਾਉਂਦਾ ਤੇ ਕਿਨੂੰ ਕਿਨੂੰ ਕਿਸ ਤਰੀਕੇ ਨਾਲ ਬਲੈਕਮੇਲ ਕਰਦਾ ਤੇਰਾ ਰਿਕਵਰੀ ਏਜੰਟ ਬਣਿਆ ਹੋਇਆ ਲੋਕਾਂ ਨੂੰ ਪਾਗਲ ਬਣਾਣਾ ਇੱਕ ਮੈਂ ਪੰਜਾਬ ਲਈ ਆ ਕਰਤਾ ਤੈਨੂੰ ਲੱਗਦਾ ਪੰਜਾਬ ਮੇਰੇ ਸਿਰ ਤੇ ਹੀ ਖੜਿਆ ਤੇਰੇ ਵਰਗੇ ਗੰਦ ਦੇ ਹੱਥ ਚਾਲੇ ਦਾ ਪਾਵਰ ਨਹੀਂ ਹੈ ਜੇ ਤੇਰੇ ਗੰਦ ਦੇ ਹੱਥ ਦੇ ਵਿੱਚ ਪਾਵਰ ਆ ਗਈ ਤੂੰ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਘਰਾਂ ਚੋਂ ਕੱਢ ਕੇ ਲੈ ਕੇ ਜਾਇਆ ਕਰੇਗਾ ਜਿਹੜੇ ਤੂੰ ਇਹ ਹਿੱਲੇ ਕਰਦਾ ਵੈ ਕਿੰਨੇ ਵਾਰ ਤੋਂ ਮੇਰੀ ਭੈਣ ਦੇ ਪਿੱਛੇ ਆਇਆ ਕਿੰਨੀ ਵਾਰ ਮੇਰੇ ਪਿੱਛੇ ਆਇਆ ਤੂੰ ਆਪਣੇ ਗੁੰਡਿਆਂ ਨਾਲ ਗੁਰਵਿੰਦਰ ਗਿੱਲਿਆ ਉਹ ਮੁੰਡਾ ਉਹ ਤੇਰੇ ਨਾਲ ਮੋੜ ਹੁੰਦਾ ਉਹ ਮੁੰਡਾ ਉਹ ਉਹ ਕਿੰਨੀ ਵਾਰ ਪਿੱਛੇ ਆਇਆ ਗੁਰਦਵਿੰਦਰ ਕੰਬੋਜ ਕਿੰਨੀ ਵਾਰ ਸਾਡੇ ਪਿੱਛੇ ਆਇਆ ਗੋਲੀਆਂ ਲੈ ਲੈ ਕੇ ਤੈਨੂੰ ਕੀ ਲੱਗਦਾ ਡਰ ਜਾਗੀ ਮੈਂ ਮੈਂ ਕੋਈ ਨਹੀਂ ਡਰਦੀ ਤੇਰੇ ਤੋਂ ਤੂੰ ਜੋ ਕਰਨਾ ਤੈਨੂੰ ਜਿੰਨਾ ਜ਼ੋਰ ਲਾਣਾ ਲਾ ਮੈਂ ਕਾਨੂੰਨੀ ਲੜਾਈ ਜਿਹੜੀ ਲੜ ਰਹੀਆਂ ਮੈਂ ਲੜੂਗੀ ਜਦ ਤੱਕ ਲੜਿਆ ਜਾਊਗਾ ਮੈਂ ਲੜੂਗੀ ਤੂੰ ਐਨੀ ਸੱਚਾ ਐ ਤੂੰ ਮੇਰੇ ਰਿਸ਼ਤੇਦਾਰਾ ਕੋਲ ਕੀ ਕਰਨ ਜਾਣਾ ਐ ਤੂੰ ਦੂਜੇ ਦਿਨ ਪੈਰੀ ਪੈ ਜੰਨਾ ਉਹਨਾਂ ਦੇ ਜਾ ਕੇ ਵੀ ਮੇਰਾ ਸਮਝੌਤਾ ਕਰਾ ਦਿਓ ਕਾਹਦਾ ਸਮਝੌਤਾ ਤੇਰਨਾ ਕਰ ਲੀਆ ਭਈ ਅਸੀਂ ਨਹੀਂ ਕਰਨਾ ਤੈਨੂੰ 20 ਵਾਰ ਤੈਨੂੰ ਅਸੀਂ ਕਹਤਾ ਅਸੀਂ ਤੇਰਨਾ ਸਮਝੌਤਾ ਕਰਨਾ ਨਾ ਸੀ ਆਪਣੇ ਕੇਸ ਵਾਪਸ ਲੈਨੇ ਨਾ ਸੀ ਤਦ ਤੱਕ ਕੋਈ ਡਰਿਏ ਸਿੱਧੀ ਗੱਲ ਐ ਬਾਕੀ ਤੂੰ ਜੋ ਕਰਨੇ ਘਰ ਬਾਕੀ ਜਿਹੜੇ ਕਮੈਂਟ ਕਰਦੇ ਨੇ ਗਲਤ ਕੁੜੀਆਂ ਨੂੰ ਜਾਂ ਇਹ ਵੋ ਆਪਣੀ ਮਾਵਾ ਪੈਨਾ ਦੇ ਗਾਲਾਂ ਕੱਢਦੇ ਆ ਉਹ ਜਰਾ ਆਪਣੀਆਂ ਮਾਵਾ ਪੈਨਾ ਵੱਲ ਦੇਖ ਲੈਣ ਗਲਤ ਫਾਲਤੂ ਕਿਸੇ ਨੂੰ ਬੋਲਣ ਦੇ ਲੋੜ ਨਹੀਂ ਹੈ ਜਦ ਤੱਕ ਤੁਹਾਨੂੰ ਕੋਈ ਮਸਲੇ ਦਾ ਪਤਾ ਨਹੀਂ ਹੈ ਜਿਹੜਾ ਜਾਦਾ ਚਮਚਾ ਹੋ ਜਾ ਕੇ ਇਹਦੇ ਤੋਂ ਕਾਗਜ਼ ਦੇਖ ਲੈ ਵੀ ਇਹ ਦੇਖੋ ਕੀ ਹੈ ਕੀ ਨਹੀਂ ਐਨੀ ਜੀ ਮੈਂ ਇਹਦੇ ਨਾਲ ਵੀਡੀਓ ਪਾਣੀ ਸੀਗੀ ਬਾਕੀ ਤੂੰ ਪਹਿਲਾਂ ਰਣਜੋਧ ਵੀਰੇ ਨਾਲ ਸੋਲਜੋਦੇ ਸਵਾਲਾਂ ਦੇ ਜਵਾਬ ਦੇ ਕੋਈ ਗੱਲ ਨਹੀਂ ਅਸੀਂ ਸਾਰੇ ਤੇਰਾ ਸੱਚ ਦਾ ਗੱਡ ਹੀ ਲਿਆਵਾਂਗੇ ਜਿਹੜਾ ਝੂਠ ਹੈ ਨਾ ਜਿਹੜਾ ਇਹ ਨਕਾਬ ਹੈ ਜਿਹੜਾ ਇਹ ਜਿਆਦਾ ਦੇਰ ਨਹੀਂ ਚੱਲਦਾ ਤੇ ਤੂੰ ਬਹੁਤ ਟਾਈਮ ਦਾ ਬਹੁਤ ਗੰਧ ਪਾ ਰੱਖਿਆ ਤੇਰੇ ਵਾਂਗ ਨਹੀਂ ਆ ਗਿਆ ਸੀ ਜਿਹੜੇ ਲੰਗੜਾ ਚ ਉਹ ਲੰਦੇ ਆ ਨਾ ਕਿ ਤੂੰ ਕੌਣ ਹੋਣਾ ਸਾਨੂੰ ਸਵਾਲ ਕਰਨ ਵਾਲਾ ਵੀ ਕਿ ਤੂੰ ਕੀ ਕੀਤਾ ਤੂੰ ਕੀ ਕੀਤਾ ਤੂੰ ਜਾ ਕੇ ਜਿਹਦੀ ਅਥਾਰਟੀ ਆ ਉਹ ਕਦੇਗਾ ਨਾ ਸਵਾਲ ਤੂੰ ਜਾ ਕੇ ਲੋਕਾਂ ਨੂੰ ਕੱਲ ਪੁੱਛਣ ਲੱਗ ਜੇਗਾ ਵੀ ਤੂੰ ਇੱਥੇ ਕਿਵੇਂ ਬੈਠਾ ਤੂੰ ਰਜਿਸਟਰੀ ਦਾ ਕਰ ਤੂੰ ਲੋਕਾਂ ਨੂੰ ਪੁੱਛਦਾ ਰਜਿਸਟਰੀ ਦਾ ਤੂੰ ਕੌਣ ਹੋਣਾ ਪੁੱਛਣ ਵਾਲਾ ਓਏ ਤੇਰੀ ਅਥਾਰਟੀ ਕੀ ਹੈ ਤੈਨੂੰ ਕਿਹਨੇ ਅਥਾਰਟੀ ਦਿੱਤੀ ਪਹਿਲਾਂ ਤੁਸੀਂ ਕਤਲ ਕਰੋ ਫਿਰ ਤੁਸੀਂ ਨਜਾਇਜ਼ ਕਬਜ਼ੇ ਕਰੋ ਜੇ ਕੋਈ ਬੋਲਦਾ ਤੁਸੀਂ ਕਹਿੰਦੇ ਹੋ ਵੀ ਕਿ ਉਹ ਬੋਲੇ ਵੀ ਨਾ ਜਿੱਥੇ ਜਿੱਥੇ ਜੋ-ਜੋ ਵੀ ਤੂੰ ਕੁਝ ਕਰਨਾ ਨਾ ਮੈਨੂੰ ਤੇਰੇ ਸਾਰੇ ਕਾਲੇ ਧੰਦੇ ਪਤਾ ਵੀ ਕਿਦੇ ਨਾਲ ਮਿਲ-ਮਿਲ ਕੇ ਤੂੰ ਕੀ-ਕੀ ਵੇਚਦਾ ਇੱਥੇ ਤੇ ਜਿਹੜਾ ਜਿਹੜਾ ਉੱਥੇ ਆ ਕੇ ਬੰਦਾ ਵੇ ਉਹ ਨਸ਼ੇੜੀ ਜਿਹੜੇ ਤੇਰੇ ਮੁੰਡੇ ਨੇ ਉੱਥੇ ਟਰੈਕਟਰ ਲੈ ਲੈ ਕੇ ਪਿੰਡ 'ਚ ਘੇੜੇ ਕਾੜਦੇ ਨੇ ਨਾ ਉਹ ਵੀ ਮੈਨੂੰ ਪਤਾ ਸਾਰੇ ਕਿਹੜੇ ਨੇ ਐਨਾ ਸੋਚੀ ਮੀਂ ਕਿ ਕੋਈ ਗੱਲ ਨਹੀਂ ਮੈਂ ਤੇਰੇ ਤੋਂ ਕੋਈ ਡਰਦੀ ਨਹੀਂ ਨਾ ਮੈਂ ਤੇਰੇ ਤੋਂ ਪਿੱਛੇ ਉਹਨਾ ਨਾ ਮੈਂ ਤੇਰਾ ਪਿੱਛਾ ਛੱਡਣਾ ਹੁਣ ਤੈਨੂੰ ਜਿਹੜੀ ਤੇਰੀ ਸਜ਼ਾ ਹੋ ਮਿਲੂਗੀ ਹੀ ਮਿਲੂਗੀ ਕੋਈ ਗੱਲ ਨਹੀਂ ਰੱਬ ਤਾਂ ਦੇਖ ਰਿਹਾ ਨਾ ਜੇ ਕੋਈ ਗੱਲ ਨਹੀਂ ਜਿਹੜਾ ਤੈਨੇ ਜਿਹਨੂੰ ਖਰੀਦਣਾ ਸੀ ਖਰੀਦ ਤੂੰ ਜੋ ਮਰਜ਼ੀ ਕਰ ਪਰ ਉਹ ਰੱਬ ਹੈਗਾ ਉਹਦੇ ਤੇ ਮੈਨੂੰ ਭਰੋਸਾ ਉਹ ਤੈਨੂੰ ਦੇਊਗਾ ਸਜ਼ਾ ਆਹੀ ਕੁਝ ਮੈਂ ਤੁਹਾਡੇ ਨਾਲ ਗੱਲਾਂ ਕਰਨੀਆਂ ਸੀ ਜੀ ਇਹ ਬਹੁਤ ਹੀ ਘਟੀਆ ਕਿਸਮ ਦਾ ਬੰਦਾ ਹੈ ਜਿਹੜਾ ਲੋਕਾਂ ਦਾ ਮਾਈਂਡ ਵਾਸ਼ ਕਰਦਾ ਹੈ ਲੋਕਾਂ ਨੂੰ ਮੈਨੀਪੂਲੇਟ ਕਰਨ ਦੇ ਵਿੱਚ ਬਹੁਤ ਸਾਤਰ ਹੈ ਬੰਦਾ ਬਟ ਨਹੀਂ ਮੈਨੀਪੂਲੇਟ ਨਹੀਂ ਤੁਸੀਂ ਇਹਦੇ ਤਾਂ ਹੋਣਾ ਆਪਣਾ ਦਿਮਾਗ ਲਾਓ ਕਿ ਕਿੱਦਾਂ ਨੂੰ ਇਹ ਹੈਗਾ ਇਹ ਜਿਹੇ ਲੋਕ ਇੱਕ ਤਾਂ ਜਿਹੜੇ ਹੈਗੇ ਨੇ ਸਮਾਜ ਦਾ ਦੀਮਕ ਨੇ ਇਹ ਇਹਨਾਂ ਦੀ ਸੱਚਾਈ ਪਤਾ ਕਰੋ ਤਾਂ ਇਹਨਾਂ ਦੇ ਪਿੱਛੇ ਲੱਗੋ ਧੰਨਵਾਦ ਜੀ